ਹਾਰੀ ਸਾਰੇ ਦੇ ਵਾਸ
ਕੱਲ ਦਾ ਦਿਨ, ਕੱਲ ਦਾ ਦਿਨ ਆ ਇਹਦੇ ਕੋਲੇ, ਕੱਲ ਦਾ ਦਿਨ ਆ।
ਤੇ ਕੱਲ ਦਾ ਦਿਨ ਹੀ ਤੁਹਾਡੇ ਕੋਲ ਆ। ਕਹਿ ਲੋ ਫੁਗਰੀ ਫੁਗਰੀ, ਮਗਰੋਂ ਤੁਸੀਂ ਰੋਣਾ ਹੀ ਆ ਜਦੋਂ ਲੱਭੀ ਨਾ। ਵੱਡੂ ਲਿਆਉਣ ਲੱਗੀ ਰੋਪੀ ਸੀ।
ਆਪਾਂ ਪਿਆਰ ਨਾਲ ਰਵਾਂਗੇ ਨਾ।
ਹਾਂ।
ਤੂੰ ਤਾਂ ਹਰਮਨ ਨੂੰ ਲਿਆਉਣ ਲੱਗੀ ਰੋਪੀ ਸੀ, ਮੈਨੂੰ ਤਾਂ ਫਿਰ ਤੋਰਨਾ ਤੂੰ।
ਰੈਡੀ ਸ਼ੈਡੀ ਨੌਜਵਾਨ ਗੱਭਰੂ ਨਾਲ ਹਰਜੀਤ ਕੌਰ ਜਾਨੀ ਕਿ ਕੇਤਲੀ। ਤੁਸੀਂ ਚੁੰਨੀ ਚੰਨੀ ਨਹੀਂ ਲਈ, ਕਮਾਲ ਹੋਈ ਪਈ।
ਮੈਂ ਆਈ ਜਾਣਾ।
ਐਦਾਂ ਨਹੀਂ ਜਾਈਦਾ ਹੁੰਦਾ, ਕੁੜੀ ਦਾ ਸ਼ਗਨ ਲੱਗਣਾ ਅੱਜ। ਤਿਆਰੀ ਫੁੱਲ ਹੈ।
ਪਰਸੋਂ ਵੱਡੀ ਭੈਣ ਨੂੰ ਛੋਟਾ ਭਰਾ ਤਿਆਰ ਕਰਦਾ। ਕਿਉਂ ਵੇਖਿਆ ਤੇਰੇ ਵਾਲ ਸਟੇਟ ਕਿੱਥੇ ਕਦੇ ਇਹਨੂੰ?
ਮੇਰੇ ਲਈ ਜੋ ਕੁਝ ਕਰਦਾ ਉਹ ਤੇਰੇ ਲਈ ਕੀਤਾ ਹੀ ਨਹੀਂ ਅਜੇ ਤੱਕ ਕਿਸੇ ਨੇ।
ਭਾਜੀ ਐਡੇ ਨਾ ਐਨੇ ਨੋਟ ਨਾ ਫੜਾਓ, ਦਹਾਂ ਦਹਾਂ ਦੇ ਦੇ ਦਿਓ, ਵਾਧੂ ਆ।
ਅਸੀਂ ਵੀ ਵੱਡੇ ਹੋ ਗਏ, ਸਾਡੀ ਵੀ ਕੋਈ ਵੈਲਿਊ ਹੁੰਦੀ ਆ।
ਸਵਾਹ ਵੈਲਿਊ ਵੈਲਿਊ ਸਵਾਹ।
ਉਹ ਮੇਰੀ ਗੱਲ ਸੁਣੋ, ਤੁਸੀਂ ਭੱਜ ਚੱਲੇ ਆ ਤੇ ਆ ਸਮਾਨ ਕਿੰਨੇ ਲਵਾਉਣਾ ਵਾ?
ਤੂੰ ਐ ਕਿ ਆਪਦਾ ਇੰਜਨ ਨਵਾਂ ਖਾ ਕੇ ਆ ਜੀ, ਠੀਕ ਆ? ਸਪੀਕਰ ਨਵਾਂ ਪਵਾ ਲਿਆ।
ਸਪੀਕਰ ਨਵਾਂ ਪਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਰੀ ਸਾਰੇ ਦੇ ਵਾਸ
ਕੱਲ ਦਾ ਦਿਨ, ਕੱਲ ਦਾ ਦਿਨ ਆ ਇਹਦੇ ਕੋਲੇ, ਕੱਲ ਦਾ ਦਿਨ ਆ।
ਤੇ ਕੱਲ ਦਾ ਦਿਨ ਹੀ ਤੁਹਾਡੇ ਕੋਲ ਆ। ਕਹਿ ਲੋ ਫੁਗਰੀ ਫੁਗਰੀ, ਮਗਰੋਂ ਤੁਸੀਂ ਰੋਣਾ ਹੀ ਆ ਜਦੋਂ ਲੱਭੀ ਰਾਮਣ ਇੱਥੇ।
ਓ ਮਾਈ ਗॉड।
ਹਾਂ, ਮੇਰੇ ਸਾਹਮਣੇ ਰੋਵੋ ਨਾ ਰੋਵੋ, ਮਗਰੋਂ ਇਹ ਆਸੇ ਪਾਸੇ ਖੁੰਝਾਂ ਚ ਲੜ ਕੇ ਰੋਂਦੇ ਹੋ।
ਅਸੀਂ ਕੋਈ ਨਹੀਂ ਰੋਂਦੇ, ਤਾਂ ਬਹੁਤ
ਗਰੰਟੀ ਵਾਲੀ ਗੱਲ ਆ, ਤੂੰ ਤਾਂ ਪਹਿਲਾਂ ਰੋਏਗੀ। ਤੂੰ ਤਾਂ ਹਰ ਵੱਡੂ ਲਿਆਉਣ ਲੱਗੀ ਰੋਪੀ ਸੀ।
ਆਪਾਂ ਪਿਆਰ ਨਾਲ ਰਵਾਂਗੇ ਨਾ।
ਹਾਂ।
ਤੂੰ ਤਾਂ ਹਰਮਨ ਨੂੰ ਲਿਆਉਣ ਲੱਗੀ ਰੋਪੀ ਸੀ, ਮੈਨੂੰ ਤਾਂ ਫਿਰ ਤੋਰਨਾ ਤੂੰ। ਤੂੰ ਤਾਂ ਰਾਤੀ ਰੋਪੀ ਸੀ ਫੇਸ਼ੀਅਲ ਕਰਾ ਕੇ।
ਵੀ ਯਾਰ, ਮੇਰੀ ਪੈਂਟ ਦਾ ਰੰਗ ਥੋੜਾ ਫਰਕ ਨਹੀਂ ਪੈ ਗਿਆ? ਮੈਚਿੰਗ ਤਾਂ ਆਪਾਂ ਕੀਤੀ, ਬਣੀ ਹੀ ਨਹੀਂ ਗੱਲ ਆਪਣੀ ਦੋਵਾਂ ਦੀ ਹਨਾ। ਥੋੜੇ ਪੈਂਟ ਦਾ ਫਰਕ ਪੈ ਗਿਆ, ਕੋਈ ਨਹੀਂ, ਕੰਪਰੋਮਾਈਜ਼ ਕਰ ਲਿਓ, ਰੰਗ ਕਹਿ ਦਿਓ ਲੱਗ ਦੋਵਾਂ ਦੇ ਬਾਈ। ਰੈਡੀ ਓਕੇ ਆ? ਖਾਲੀ ਫੀਮ ਫੂਮ ਨਹੀਂ ਖਾਂਦਾ ਨਹੀਂ ਨਾ, ਪਰ ਤੂੰ ਤਾਂ ਉਹ ਰੈਡੀ ਆ ਸਾਰੇ ਬੰਦੇ। ਚੱਕ ਬਈ, ਚੱਕ ਦੋ ਕੰਮ। ਰੈਡੀ ਸ਼ੈਡੀ ਨੌਜਵਾਨ ਗੱਭਰੂ ਨਾਲ ਹਰਜੀਤ ਕੌਰ ਜਾਨੀ ਕਿ ਕੇਤਲੀ। ਤੁਸੀਂ ਚੁੰਨੀ ਚੰਨੀ ਨਹੀਂ ਲਈ, ਕਮਾਲ ਹੋਈ ਪਈ।
ਮੈਂ ਆਈ ਜਾਣਾ।
ਐਦਾਂ ਨਹੀਂ ਜਾਈਦਾ ਹੁੰਦਾ, ਕੁੜੀ ਦਾ ਸ਼ਗਨ ਲੱਗਣਾ ਅੱਜ। ਚੱਕ ਸ਼ੇਰਾ ਉੱਠ, ਦੇਤੀ ਥਾਪੀ, ਉੱਠ, ਚੱਲ ਚੱਲੀਏ। ਹੋਰ ਫਰੈਂਡੋ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੋਚੀ ਯਾਰਾ ਥੱਲੇ ਡਿੱਗ ਪਈ, ਪਤਾ ਨਹੀਂ ਕਾਹਤੋਂ।
ਜਾਣਾ ਵਾ, ਚੁੰਨੀ ਤੋਂ ਵੀ ਇਦਾਂ ਹੀ ਜਾਣਾ।
ਨਹੀਂ ਨਹੀਂ, ਜੁੱਤੀ ਜੱਤੀ ਪਾ, ਮੰਮੀ ਤੈਨੂੰ ਲਿਆ ਕੇ ਦਿੱਤੀਆਂ ਨਵੀਆਂ। ਇਹ ਹਮਾਰੀ ਮੰਮੀ ਹੈ। ਹਾਂ, ਤਿਆਰੀ ਫੁੱਲ ਹੈ ਤੇ ਬਸ ਦੋਸਤਾਂ ਨੇ ਹੁਣ ਜਾਣਾ ਹੀ ਆ, ਬਸ ਜਾਣਾ ਹੀ ਆ ਆਪਾਂ।
ਪਰਸੋਂ ਵੱਡੀ ਭੈਣ ਨੂੰ ਛੋਟਾ ਭਰਾ ਤਿਆਰ ਕਰਦਾ। ਕਿਉਂ ਵੇਖਿਆ ਤੇਰੇ ਵਾਲ ਸਟੇਟ ਕਿੱਥੇ ਕਦੇ ਇਹਨੂੰ?
ਮੇਰੇ ਲਈ ਜੋ ਕੁਝ ਕਰਦਾ ਉਹ ਤੇਰੇ ਲਈ ਕੀਤਾ ਹੀ ਨਹੀਂ ਅਜੇ ਤੱਕ ਕਿਸੇ ਨੇ।
ਮੇਰੇ ਲਈ ਜੋ
ਕਹਿੰਦੇ ਹੁੰਦੇ ਭਾਜੀ
ਭੈਣ ਭਰਾ ਭੈਣ ਭਰਾ ਹੀ ਕਰਦੇ ਰਹਿੰਦੇ ਤੁਸੀਂ ਸਾਰਾ ਦਿਨ। ਜਗਦੀਪ ਮਾਸੀ ਬੜਾ ਲੜਦੇ, ਕਹਿਣਗੇ ਤੁਸੀਂ ਹਰ ਵੇਲੇ ਭੈਣ ਭਰਾ ਭੈਣ ਭਰਾ, ਅਸੀਂ ਭੈਣ ਭਰਾ।
ਤੇ ਸਾਡੇ ਵਲੌਗ ਦਾ ਲਿੰਕ ਆ ਚੁੱਕਾ ਹੈ। ਓਵੇ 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 ਆਈ ਆਈ ਆਈ।
ਉਹ ਆ ਚੁੱਕੇ ਨੇ ਪ੍ਰਾਹੁਣਾ ਸਾਹਿਬ, ਚੋਰੀ ਚੋਰੀ ਵੇਖ ਰਹੇ ਨੇ ਕਿ ਕੀ ਕਰ ਰਹੇ ਨੇ ਭੈਣ ਭਰਾ।
ਆ ਭੈਣ ਭਰਾ ਭੈਣ ਭਰਾ। ਤੇ ਸਾਡੇ ਵਲੌਗ ਦਾ ਲਿੰਕ ਆ ਗਿਆ ਜੀ, ਜਾ ਕੇ ਚੈੱਕ ਕਰ ਲਓ ਜੀ। ਤੇ ਕਈਆਂ ਨੂੰ ਚੈਨਲ ਦੀ ਪ੍ਰੋਬਲਮ ਆ ਜਾਂਦੀ, ਕਈ ਵਾਰੀ ਨਹੀਂ ਲੱਭਦਾ। ਸੋ ਜਿਹੜਾ ਅਸੀਂ ਵਾਹ ਜੀ ਵਾਹ, ਓ ਮਾਈ ਗॉड, ਓ ਆਈ।
ਸਤਿ ਸ੍ਰੀ ਅਕਾਲ ਜੀ, ਗੁੱਡ ਉਹ ਗਾਣਾ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ
ਲੋਕਾਂ ਦੀ ਨਜ਼ਰ ਬੁਰੀ, ਟਿੱਕੇ ਨਾਲ ਸਰਨਾ ਨਹੀਂ।
ਆਪਣਾ ਤਾਂ ਰੰਗ ਹੀ ਕਾਲਾ ਆਪਾਂ ਨੂੰ।
ਮੇਰੇ ਨਾਲ ਰਹਿੰਦਾ, ਟਿੱਕੇ ਨਾਲ ਸਰਨਾ ਨਹੀਂ ਗਾ। ਮੇਰਾ ਟਿੱਕਾ ਹੀ ਆ, ਮੇਰਾ ਵੱਡਾ ਟਿੱਕਾ, ਸਭ ਤੋਂ ਵੱਡਾ ਟਿੱਕਾ ਲੈ ਕੇ ਚੱਲ ਨਾਲ ਮੈਂ, ਠੀਕ ਆ?
Okay, welcome.
Thank you. You are welcome. ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਲਓ ਜੀ ਮਿੱਤਰੋ, ਰੈਡੀ ਸ਼ੈਡੀ ਹੋ ਚੁੱਕੇ ਆ ਤੇ ਚਲੋ।
ਭਾਜੀ ਵਾਹ, ਕਹਿੰਦੇ ਗੱਭਰੂ ਸਰਾਈ ਲਾਉਂਦੇ ਆ।
ਤਿਆਰ ਨੇ ਉਹ ਆਈ ਜਾਂਦਾ।
ਬਹੁਤ ਇਸ਼ਕ ਲੱਗ ਰਿਹਾ ਮੁੰਡਾ ਸਾਡਾ।
ਓ ਮਾਈ ਗॉड, ਵਾਹ ਜੀ ਵਾਹ,
ਸੋਹਣਾ ਲੱਗ ਰਿਹਾ ਵੀਰ ਸਾਡਾ। ਵਾਹ ਜੀ ਵਾਹ, ਕਿਆ ਬਾਤ। ਵਾਹ ਜੀ ਵਾਹ, ਕਹਿੰਦੇ ਚੋਬਰ ਵੈਰੀ ਵੈਰੀ ਗੁੱਡ ਲੱਗ ਰਿਹਾ।
ਕਿਵੇਂ ਓਕੇ ਰਿਪੋਰਟਾਂ? ਠੀਕ ਆ, ਕੋਈ ਕਮੀ ਪੇਸ਼ੀ?
ਮੈਂ ਕਿਹਾ ਓਕੇ ਰਿਪੋਰਟਾਂ ਪੁੱਛ ਸਾਰਿਆਂ ਨੂੰ, ਬਹੁਤ ਅੱਛਾ ਲੱਗ ਰਿਹਾ ਇਹ।
ਕਮੀ ਪੇਸ਼ੀ ਕੋਈ ਨਹੀਂ?
ਆਪ ਤੇਰੀ ਬਾਪੇ ਕਰਾਈ ਜਾਂਦਾ ਨਾ।
ਹਾਂ, ਇੱਧਰ ਇੱਧਰ ਵੇਖੋ, ਵੈਰੀ ਵੈਰੀ ਹੈਂਡਸਮ। ਭਾਜੀ ਭਾਜੀ ਆਓ ਭਾਜੀ।
ਮੈਂ ਟਾਈ ਲਾਉਣੀ ਆ।
ਉਹ ਫਿਰ ਕੀ ਹੋ ਗਿਆ? ਲੈ ਦੱਸ। ਵਾਹ ਜੀ ਵਾਹ, ਕੀ ਬਾਤ ਹੈ।
ਭਾਜੀ ਐਡੇ ਨਾ ਐਨੇ ਨੋਟ ਨਾ ਫੜਾਓ, ਦਸਾਂ ਦਸਾਂ ਦੇ ਦੇ ਦਿਓ, ਵਾਧੂ ਆ।
ਅਸੀਂ ਵੀ ਵੱਡੇ ਹੋ ਗਏ, ਸਾਡੀ ਵੀ ਕੋਈ ਵੈਲਿਊ ਹੁੰਦੀ ਆ।
ਸਵਾਹ ਵੈਲਿਊ, ਵੈਲਿਊ ਸਵਾਹ ਤੇਰੀ ਇੱਥੇ। 10 10 ਦੇ ਨੋਟ ਬਹੁਤ ਆ।
ਅਸੀਂ ਵੱਡੇ ਹੋ ਗਏ, ਦੇ ਦੋ।
ਲੈ ਆ ਲੈ ਲਓ, ਆ ਫੜੋ ਤੁਸੀਂ।
ਕੱਲੀ ਨਾ
ਲੈ
ਅੱਗੇ ਨੂੰ ਕਿੰਨੇ ਦੇ ਤੇ ਆ ਵੇ ਇਹਦੇ ਚ ਹੈਗੇ ਆ।
ਵਿਖਾ ਪਹਿਲਾਂ, ਵਿਖਾ ਇਹਨੂੰ ਕਿ ਪਰਸ ਵਿਖਾ।
ਆ ਕੇ ਪਰਸ ਵਿਖਾ ਪਹਿਲਾਂ ਮੈਨੂੰ।
ਪਰਸ ਵਿਖਾ।
ਨਹੀਂ, ਪਰਸ ਵਿਖਾ।
ਟੱਡੋ ਪਰਸ ਵਿਖਾ। ਲੈ ਲੈ ਗਈ ਉਹ।
ਲੈ ਗਈ ਹੈ।
ਇਹ ਮਹਿੰਗੀ ਪਿਆ ਕਰੂ ਭਾਜੀ ਤੁਹਾਨੂੰ।
ਕੱਢ ਦੋ, ਕੱਢ ਦੋ ਵੱਟ ਭਾਈ।
ਉਹ ਮੇਰੀ ਗੱਲ ਸੁਣੋ, ਤੁਸੀਂ ਭੱਜ ਚੱਲੇ ਆ ਤੇ ਆ ਸਮਾਨ ਕਿੰਨੇ ਲਵਾਉਣਾ ਵਾ?
ਤੂੰ ਐ ਕਿ ਆਪਦਾ ਇੰਜਨ ਨਵਾਂ ਖਾ ਕੇ ਆ ਜੀ, ਠੀਕ ਆ? ਸਪੀਕਰ ਨਵਾਂ ਪਵਾ ਲਿਆ।
ਸਪੀਕਰ ਨਵਾਂ ਪਵਾ ਲਈ ਇੱਥੇ।
ਕਸੇ ਲੱਗਿਆ ਇਹਦਾ।
ਚੰਗਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।